ਵੀਰ ਜੀ, ਤੁਸੀਂ ਕਮੈਂਟਾਂ 'ਚ ਪੁੱਛਦੇ ਵੀ ਰਾਣਾ ਅੱਜ ਕੱਲ੍ਹ ਨਹੀਂ ਦਿਖਦਾ, ਰਾਣਾ ਕੰਬਾਈਨ ਤੋਂ ਹਟ ਗਿਆ ਜਾਂ ਲੱਗਿਆ ਨਹੀਂ ਜਾਂ ਕੀ ਕਾਰਨ ਰਾਣਾ ਦਿਖਦਾ। ਰਾਣਾ ਅੱਜ ਆਇਆ ਤੇ ਉਹ ਵੀ ਆਇਆ, ਇਹਨੇ ਕਣਕ ਨੂੰ ਪਾਣੀ ਲਾਉਣਾ ਸੀ, ਉਹਦੇ ਕਾਰਨ ਆਇਆ ਤੇ ਬੰਨ੍ਹਣੇ ਸਾਰੇ ਮੈਨੂੰ ਹੀ ਪਏ ਆ। ਰਾਣੇ ਨੇ ਤਾਂ ਮੈਨੂੰ ਲੱਗਦਾ ਕੋਈ ਟੱਪਾ ਮਾਰਿਆ ਨਹੀਂ ਕਿ ਮਾਰਿਆ ਕੋਈ? ਇੱਧਰ ਇੱਧਰ ਮੂੰਹ ਕਰਦਾ। ਸਤਿ ਸ੍ਰੀ ਅਕਾਲ ਬੁਲਾ। ਸਤਿ ਸ੍ਰੀ ਅਕਾਲ ਜੀ ਵੀਰ ਜੀ, ਸਵਾਗਤ ਆ ਤੁਹਾਡਾ ਆਪਣੇ ਨਵੇਂ ਵਲੌਗ 'ਚ। ਅੱਜ ਦਾ ਜੀ ਆਪਣਾ ਮਤਲਬ ਅੱਜ ਬੰਦਾ ਆਪਣੇ ਕੋਲੇ ਤਕਰੀਬਨ ਕੋਈ ਵੀ ਨਹੀਂ ਆਇਆ, ਇੱਕ ਬੰਦਾ ਆਇਆ ਸੁੱਖਾ ਬਾਈ। ਤੇ ਇਹ ਕੈਮਰੇ ਮੂਹਰੇ ਆਉਂਦਾ ਨਹੀਂ ਚਾਹੁੰਦਾ ਤੇ ਇਹਨੂੰ ਇਸ ਕਰਕੇ ਆਂਹਦਾ ਮੇਰਾ ਨਾਂ ਇੱਕ ਸਹੀ ਸੱਦਿਆ ਕਰ, ਨਾਂ ਇਹਦਾ, ਹੈਂ? ਇਹਦਾ ਨਾਂ ਇੱਕ ਹੋਰ ਸੀ, ਉਹ ਆਪਾਂ ਡੈੱਡ ਕਰਤਾ, ਹੁਣ ਨਾਂ ਇਹਦਾ ਸੁੱਖਾ ਸੱਦਿਆ ਕਰਾਂਗੇ। ਸਤਿ ਸ੍ਰੀ ਅਕਾਲ ਬੁਲਾਓ ਹੁਣ।
ਸਤਿ ਸ੍ਰੀ ਅਕਾਲ ਬਾਈ ਜੀ।
ਸਾਰਿਆਂ ਨੂੰ।
ਸਾਰਿਆਂ ਨੂੰ।
ਤੇ ਆ ਇਹਦਾ ਜੀ ਅੱਜ ਆਪਣਾ ਵੀਡੀਓ ਬਣਾਉਣ ਦਾ, ਆ ਦੇਖੋ ਜਿੱਦਾਂ ਆਹ ਚੀਜ਼ਾਂ ਗਲ ਜਾਂਦੀਆਂ, ਜਿਵੇਂ ਹੁਣ ਆਹ ਚੀਜ਼ਾਂ ਗਲ ਜਾਂਦੀਆਂ, ਆਪਣਾ ਜੁਗਾੜ ਹੈਗਾ ਰੇਡੀਏਟਰ ਵਾਲਾ, ਆਪਾਂ ਕੀ ਕਰਨਾ ਇਹਦਾ ਕੰਮ, ਇੱਥੋਂ ਕੱਟ ਕੇ, ਉਧਰੋਂ ਕੱਟ ਕੇ ਤੇ ਉਧਰੋਂ ਆ ਇੰਨਾ ਕੱਟ ਕੇ, ਇੱਥੋਂ ਕੱਟ ਲਈਏ ਭਾਵੇਂ ਇੱਥੋਂ ਕੱਟ ਲਈਏ, ਕਿਉਂਕਿ ਆਹ ਜੁਗਾੜ ਆਪਾਂ ਨਵਾਂ ਹੀ ਤਿਆਰ ਕਰਨਾ ਹੁਣ ਇਹਨਾਂ ਕੋਲ। ਤੇ ਆਪਾਂ ਹੁਣੇ ਤੁਹਾਨੂੰ ਦਿਖਾਉਂਦੇ ਆਂ, ਇਹ ਆਪਾਂ ਲੈ ਕੇ ਜਾ ਰਹੇ ਉਧਰ, ਇਹਨੂੰ ਹੁਣੇ ਆਪਾਂ ਤਿਆਰ ਕਰਕੇ ਤੇ ਬਸ ਲਾ ਦੇਣਾ। ਤਕਰੀਬਨ ਬਸ ਕੋਈ ਵੱਡਾ ਕੰਮ ਨਹੀਂ ਹੈਗਾ ਇਹ। ਤੇ ਜਿਹਦੇ ਵਾਸਤੇ ਜਿਹੜਾ ਕਰ ਲੈਂਦਾ ਉਹਦੇ ਵਾਸਤੇ ਕੋਈ ਵੱਡਾ ਕੰਮ ਨਹੀਂ, ਜਿਹੜਾ ਵਿਚਾਰੇ ਨੇ ਕਦੇ ਕੀਤਾ ਨਹੀਂ ਉਹਦੇ ਵਾਸਤੇ ਬਹੁਤ ਵੱਡਾ ਕੰਮ ਹੈ ਇਹ। ਇਵੇਂ ਗੱਲ ਹੈ ਨਾ ਸੁੱਖਾ?
ਹਾਂ, ਹਾਂ।
ਤੇਰਾ ਕੀ ਕਹਿਣਾ ਇਹਦੇ ਬਾਰੇ? ਤੇਰਾ ਕੀ ਕਹਿਣਾ ਇਹਦੇ ਬਾਰੇ?
ਇਹਦੇ ਬਾਰੇ ਆਪਾਂ ਵੀਡੀਓ ਪਾਉਣੀ ਨਾ, ਬਸ ਸਾਰਿਆਂ ਨੂੰ ਜਾਣਕਾਰੀ ਦੇਣੀ। ਮੈਂ ਕਿਹਾ ਵੀਡੀਓ ਪਾਉਣੀ ਹੁਣ ਆਪਾਂ ਜਾਣਕਾਰੀਆਂ ਦੇਣੀਆਂ ਨੇ ਸਾਰਿਆਂ ਨੂੰ, ਹਾਂ, ਭਰਾਵਾਂ ਨੂੰ, ਠੀਕ ਹੈ ਨਾ?
ਹੋਰ।
ਬਸ।
ਪਹਿਲੋਂ ਹੱਸ ਪੈਣਾ, ਸਤਿ ਸ੍ਰੀ ਅਕਾਲ ਬੁਲਾ ਪਹਿਲੋਂ।
ਸਤਿ ਸ੍ਰੀ ਅਕਾਲ।
ਇੱਧਰ ਮੂੰਹ ਕਰ ਕੈਮਰੇ ਨਾਲ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲੈ, ਇਹ ਤੇਰੇ ਕੋਲ ਬੰਦੇ ਵੇਂਹਦੇ ਤਾਂ ਨਹੀਂ ਪਏ ਹੋਣਾ ਵੀ ਤੇਰੇ ਸਾਹਮਣੇ ਤਾਂ ਨਹੀਂ ਖੜੇ ਵੀ ਤੈਨੂੰ ਕਿਹੜੇ ਤੈਨੂੰ ਸੰਗ ਲੱਗਦੀ ਹੈ, ਤੈਨੂੰ ਡਰ ਲੱਗਦਾ ਵੀ ਤੈਨੂੰ ਕੁੱਟਣਗੇ ਫੜ ਕੇ। ਬੰਦੇ ਤਾਂ ਕੈਮਰੇ ਦੇ ਵਿੱਚ ਨੇ, ਜਿਹਨਾਂ ਆਪਣੀ ਵੀਡੀਓ ਵੇਖਣੀ ਹੈ।
ਸਤਿ ਸ੍ਰੀ ਅਕਾਲ।
ਹਾਂ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਹੁਣ ਤਾਂ ਆਪਾਂ ਦੋਵੇਂ ਹੱਥ ਜੋੜ ਕੇ ਮਾੜਾ ਜਿਹਾ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਹੱਥ ਤਾਂ ਦਿਸੇ ਨਹੀਂ। ਹਾਂ, ਏਦਾਂ। ਤੇ ਤੂੰ ਕਿਵੇਂ ਆ ਅੱਜ ਖੇਤ? ਕਿਉਂਕਿ ਆਪਣਾ ਘਰ ਪੈਂਦਾ ਖੇਤਰ ਜ਼ਮੀਨ 'ਚ, ਇੱਥੇ ਰਾਣੇ ਜ਼ਮੀਨ, ਆਪਾਂ ਖੇਤਾਂ 'ਚ ਪਾਇਆ ਤੇ ਰਾਣਾ ਰਹਿੰਦਾ ਪਿੰਡ। ਤੇ ਪਿੰਡ ਵੀ ਆਪਣੀ ਜਗ੍ਹਾ ਜਗ੍ਹਾ ਹੈਗੀ ਹੈ, ਪਿੰਡ ਵੀ ਘਰ ਹੈਗਾ ਆਪਣਾ। ਤੇ ਰਾਣਾ ਆਉਂਦਾ ਅੱਜ ਮੇਰਾ, ਕਿੰਨੇ ਦਿਨ ਬਾਅਦ ਰਾਣਾ ਖੇਤ ਆਇਆ ਅੱਜ?
ਮਹੀਨਾ ਹੋ ਗਿਆ।
ਇੱਧਰ ਤਾਂ ਕੈਮਰੇ ਵੱਲ ਦੱਸ ਮੂੰਹ ਕਰਕੇ, ਕਿੰਨੇ ਦਿਨ ਬਾਅਦ ਆਇਆ ਖੇਤ?
ਮਹੀਨਾ ਹੋ ਗਿਆ, ਦਵਾਈ ਕੀਤੀ ਉਦੋਂ ਆਇਆ ਸੀ।
ਕੀ?
ਦਵਾਈ ਕੀਤੀ ਉਦੋਂ ਇਕੜਾ ਆਇਆ।
ਆਹ, ਦਵਾਈ ਕੀਤੀ ਉਦੋਂ। ਤੂੰ ਕੀਤੀ ਕਿ ਕਰਵਾਈ?
ਕਰਵਾਈ ਕਿਸੇ ਤੋਂ।
ਤੇ ਤੇਰੇ ਕੋਲ ਕਿਉਂ ਨਹੀਂ ਹੁੰਦੀ?
ਤੁਸੀਂ ਕਰਵਾਈ ਦੇ ਕੇ।
ਤੇਰੇ ਕੋਲ ਕਿਉਂ ਨਹੀਂ ਹੁੰਦੀ? ਹਾਂ, ਤੇਰੇ ਕੋਲੋਂ।
ਮੇਰੇ ਵੱਲ ਨਹੀਂ ਆਉਂਦਾ ਜੀ।
ਰਾਣੇ ਨੂੰ ਜੇ ਆਪਾਂ ਇੱਕ ਦਿਨ ਭੂੰਡ ਚਕਾਇਆ ਸੀ ਛੋਟਾ, ਡਰੰਮੀ ਜਿਹੜੀ ਹੁੰਦੀ ਹੈ, ਤੇ ਡਿੱਗ ਪਿਆ ਸੀ ਪਿੱਛੇ, ਭੂੰਡ ਚੱਲੀ ਜਾਵੇ ਸਪਰੇ, ਉਹ ਟੁੱਟ ਗਈ, ਪਤਾ ਨਹੀਂ ਕਿੱਧਰ ਘੁਮਾ ਦਿੱਤੀ ਇਹਨੇ। ਮਾਂ ਨੂੰ ਚੁੱਕ ਚੁੱਕ ਖੜਾ ਕੀਤਾ ਸੀ, ਅਗਰ ਰਾਣਾ ਤੇ ਸਪਰੇ ਕਰਦਾ ਫਿਰਦਾ ਸੀ। ਤੇ ਗਿਆ ਕਿੱਥੇ, ਵੇਖਾਂ ਵਿੱਚ ਡਿੱਗਾ ਪਿਆ, ਇਹਦੇ ਕੋਲ ਉੱਠਿਆ ਜਾਵੇ ਰਾਣਾ, ਇਵੇਂ ਗੱਲ ਹੈ ਰਾਣਾ?
ਨਾ।
ਇੱਧਰ ਮੂੰਹ ਕਰਕੇ ਦੱਸ।
ਆ ਚਲਾਇਆ ਨਹੀਂ।
ਕੀ?
ਭੂੰਡ।
ਚਲਾ ਕਿਉਂ ਨਹੀਂ? ਉਹ ਭੂੰਡ ਥੋੜਾ, ਦੂਜੇ ਭੂੰਡ ਦੀ ਗੱਲ ਕਰਨਾ।
ਨਾ।
ਜਿਹਨੇ ਡੰਗ ਮਾਰਿਆ ਸੀ ਤੈਨੂੰ।
ਚਲਾਇਆ ਨਹੀਂ।
ਹਾਂ?
ਚਲਾਇਆ ਨਹੀਂ।
ਨਹੀਂ ਚਲਾਇਆ ਜੀ। ਤੇ ਪਾਣੀ ਦਾ ਜੀ ਆਪਣਾ ਆਇਆ ਨਹੀਂ, ਪਾਣੀ ਦਾ ਜੀ ਸਾਡਾ ਜੀ ਪਹੁੰਚਿਆ ਨਹੀਂ ਇੱਥੇ, ਬਹੁਤ ਪਿੱਛੇ ਹੈਗਾ ਪਾਣੀ। ਨਹੀਂ ਤਾਂ ਗੇੜਾ ਮਾਰਨ ਵੀ ਆ ਗਿਆ, ਬੰਨੇ ਬੰਨੇ ਬੰਨ੍ਹ ਹੈ।
ਤੇ ਰਾਣਾ, ਹੁਣ ਦੱਸ, ਤੇਰਾ ਮਸ਼ੀਨ ਬਾਰੇ ਕੀ ਵਿਚਾਰ ਹੈ? ਹਾਂ, ਮਸ਼ੀਨ ਬਾਰੇ ਕੀ ਵਿਚਾਰ ਹੈ?
ਅੱਖੋਂ ਲੱਗ ਜਾਣਾ।
ਇੱਧਰ ਮੂੰਹ ਕਰ, ਉੱਧਰ ਤਾਂ ਨਹੀਂ ਕੈਮਰਾ, ਕੈਮਰਾ ਤਾਂ ਇੱਧਰ ਹੈ। ਲੱਗੇਗਾ ਕਿ ਨਹੀਂ ਮਸ਼ੀਨ ਤੇ?
ਲੱਗ ਪਿਆ।
ਹਾਂ?
ਲੱਗ ਪਿਆ।
ਇੱਥੇ ਆਈ ਪਾਣੀ। ਗੱਲ ਬਣ ਗਈ ਹੈ ਨਾ, ਪਰ ਖਾਲਾ ਵੇਖੀਂ ਸੁੱਕ ਤਾਂ ਨਹੀਂ ਗਿਆ। ਲੱਗ ਜਾਏਗਾ ਨਾ?
ਹਾਂ।
ਤੇ ਦੂਜੀ ਗੱਲ ਹੈ ਵੀ ਹੁਣ ਅੱਧਾ ਤੈਨੂੰ ਪਤਾ ਹੈ, ਅੱਧਾ ਮਸ਼ੀਨ ਦਾ ਆਪਣਾ ਕੰਮ ਨਿਬੜਿਆ ਪਿਆ ਤੇ ਆਪਣਾ MP ਆਪਾਂ ਜਾਣਾ ਹੁਣ 2-4 ਦਿਨ ਨੂੰ। ਉੱਥੇ ਚਲਾ ਜਾਏਗਾ MP?
ਚਲਾ ਜਾਣਾ।
ਇੱਧਰ ਮੂੰਹ ਕਰ ਹਾਂ।
ਚਲਾ ਜਾਂਦਾ।
ਉੱਧਰ ਦਾ ਤਾਂ ਨਹੀਂ ਹੈ?
ਨਾ।
ਫੇਰ ਭਰਾਵਾ, ਇੱਧਰ ਕੈਮਰਾ ਵੇਖ, ਉੱਧਰ ਦਾ ਨਹੀਂ ਹੈ?
ਨਾ।
ਤਾਂ ਤਾਂ ਤੈਨੂੰ ਆਂਹਦੇ ਆ ਵੀ ਦੂਜਾ ਰਾਣਾ ਕੋਲੇ ਵਾਲੇ ਇੰਜਣ ਨੇ, ਬਹੁਤ ਮੁਸ਼ਕਲ ਸਟਾਰਟ ਹੁੰਦਾ, ਧੱਕੇ ਨਾਲ ਸਟਾਰਟ ਕਰਨਾ ਪੈਂਦਾ। ਕੀ ਆਖਿਆ ਜੀ?
ਮੈਂ ਸਾਰਾ ਚੱਲੇ ਬਾਹਰ।
ਉਹ ਚਲਾ ਲੈਂਦਾ ਮਸ਼ੀਨ? ਤੈਨੂੰ ਨਹੀਂ ਆਉਂਦਾ ਵੱਲ? ਤੈਨੂੰ ਕਿਉਂ ਨਹੀਂ ਆਉਂਦਾ ਯਾਰ? ਵੱਲ ਆਉਣਾ ਚਾਹੀਦਾ, ਕਾਰਨ ਕੀ ਹੈ?
ਉਹ ਪਰਸੋਂ ਚੱਲੇ ਬਾਹਰ।
ਹਾਂ?
ਪਰਸੋਂ ਤੱਕ।
ਅੱਛਾ। ਤੇ ਇਹ ਵਿੱਚ ਤੁਹਾਨੂੰ ਦਿਖਾਉਂਦੇ ਆ ਇੰਨਾ ਕੁ ਇੱਧਰੋਂ ਆਉਂਦਾ ਪਾਣੀ, ਤੇ ਪਾਣੀ ਬਹੁਤ ਘਟਿਆ ਤੇ ਆਪਣੇ, ਕਿਉਂਕਿ ਆਪਣੇ ਹੁਣ ਪਾਣੀ ਮੋਘੇ 'ਚ ਬਹੁਤ ਘੱਟ ਪਈ ਜਾਂਦਾ ਥੋੜ੍ਹਾ ਥੋੜ੍ਹਾ ਕਰਕੇ ਆਪਾਂ, ਕਿਉਂਕਿ ਇੱਧਰ ਕਿੱਲੇ ਹੈਗੇ ਆਪਣੇ ਤਕਰੀਬਨ 3.25 ਕਿਵੇਂ ਨੇ, 2 ਤੇ 3 ਤੇ 3 ਤੇ 1.5, 4.5 ਤੇ 6.25 ਕਿੱਲੇ ਥਾਂ, 6 ਕਿੱਲਿਆਂ ਨੂੰ ਜਾਣਾ।
4 ਕਿੱਲੇ।
ਪਾਣੀ ਘਟ ਗਿਆ ਹਨਾ। ਦੋ ਕੁ ਵਿਚਾਰ ਕਰਨੇ ਸਾਂਝੇ ਤੇਰੇ ਨਾਲ, ਇੱਧਰ ਮੂੰਹ ਕਰੀਂ ਮਾੜਾ ਜਿਹਾ। ਜੇ ਤੈਨੂੰ ਕੰਬਾਈਨ ਤੇ ਰੱਖ ਲਵਾਂ ਮੈਂ, ਲੱਗ ਜਾਏਗਾ ਜਾਂ ਨਹੀਂ?
ਲੱਗ ਜਾਏਗਾ।
ਪੈਸੇ?
ਪੈਸੇ ਜਿੰਨੇ ਮਰਜ਼ੀ ਦੇ ਦੀਂ।
ਤਾਂ ਵੀ ਸੱਚ ਦੱਸ।
ਜਿੰਨੇ ਮਰਜ਼ੀ।
ਕਿੰਨੇ? ਐਵੇਂ ਨਹੀਂ, ਮੈਂ ਐਵੇਂ ਨਹੀਂ ਤੈਨੂੰ ਕਹਿਣਾ।
ਨਾ, ਜਿੰਨੇ ਮਰਜ਼ੀ।
ਤੇ ਫਿਰ ਵਿੱਚ ਸਾਹੀ ਨਹੀਂ ਕੱਢਣੀ, ਜਿਵੇਂ ਪਿਛਲੇ ਸੀਜ਼ਨ ਚ ਸਾਹੀ ਕੱਢਦਾ, ਮੈਂ ਥੱਕਿਆ ਵੀ 2 ਦਿਨ ਸਾਹੀ ਕੱਢਣੀ ਹੈ।
ਨਹੀਂ।
ਉਹ ਕੰਮ ਨਹੀਂ ਕਰਨਾ।
ਉਹ ਤਾਂ ਲੱਗਿਆ ਨਹੀਂ 2 ਦਿਨ।
ਲੱਗਿਆ ਕਿ ਨਹੀਂ? ਤੂੰ ਆਪ ਆਖਿਆ ਮੈਂ ਸਾਹੀ ਕੱਢਣੀ ਹੈ 2-3 ਦਿਨ।
ਨਹੀਂ, ਉਹ ਲੱਗਿਆ ਨਹੀਂ ਤਾਇਆ ਮੈਂ।
ਇੱਧਰ ਮੂੰਹ ਕਰ।
ਉਹ ਲੱਗਿਆ ਹੀ ਨਹੀਂ।
ਕਿਉਂ ਨਹੀਂ ਲੱਗਿਆ? ਤੇ ਤੂੰ ਨਾ, ਤੈਨੂੰ ਮੈਂ ਫੋਨ ਕੀਤਾ ਤਾਂ ਮੈਂ ਜਾਂਦਾ ਮਸ਼ੀਨ ਤੇ, ਤੂੰ ਆਖਿਆ ਯਾਰ ਦੋ ਥੱਕਿਆ ਪਿਆ, 2 ਦਿਨ ਸਾਹੀ ਕੱਢਦਾ ਪਿਆ।
ਨਾ, ਫੋਨ ਕੀਤਾ ਨਹੀਂ।
ਮੈਂ ਕੀਤਾ ਹੈ ਤੈਨੂੰ।
ਮੈਂ ਕੀਤਾ ਸਿੰਧੂ ਨੂੰ।
ਇੱਧਰ ਹੀ ਤਾਂ ਕੈਮਰਾ ਮੂੰਹ ਕਰ। ਕਿਵੇਂ?
ਉਹ ਸਿੰਧੂ ਨੂੰ ਕੀਤਾ, ਉਹ ਮੈਂ 2 ਸੈਕਿੰਡ ਲੱਗਿਆ ਹੀ ਨਹੀਂ ਮੈਨੂੰ।
ਤੇ ਫਿਰ ਜਾ ਕੇ ਤੁਸੀਂ ਜਦ ਮਸ਼ੀਨ ਚੱਲਦੀ ਸੀ ਤਾਰਾਂ ਦੇ ਪਾਰ ਤੇ ਗੇਟ ਕੋਲ ਜਾ ਕੇ ਸੌਂ ਜਾਂਦੇ ਸੀ ਕਿ ਪਾਰ ਜਾਣ ਨਹੀਂ ਦਿੰਦੇ ਸੀ ਫੌਜੀ?
ਜਾਣ ਨਹੀਂ ਦਿੰਦੇ।
ਕਿਉਂ ਨਹੀਂ ਜਾਣ ਦਿੰਦੇ? ਕੀ ਆਂਹਦੇ ਸੀ?
ਉਹ ਦੋ ਤੋਂ ਵੱਧ ਨਹੀਂ।
ਦੋ ਤੋਂ ਵੱਧ ਨਹੀਂ। ਤੂੰ ਹੀ ਨਜ਼ਾਰੇ ਲੈ ਜਾਣਾ ਸ਼ਾਮ ਨੂੰ ਘਰਾਂ ਨੂੰ, ਫਿਰ ਨਾਲ ਹੀ ਆ ਜਾਂਦੇ ਸੀ ਤੂੰ, ਹਨਾ? ਤੂੰ ਕਿ ਨਾਲ ਆਉਂਦਾ ਸੀ?
ਉੱਥੇ ਮੈਂ ਕੀ ਕਰ, ਦੋਵੇਂ ਕਹੇ ਸੀ।
ਤੇ ਚਲੋ ਇਹ ਤਾਂ ਇੱਥੋਂ ਦੇ ਸੀਜ਼ਨ ਦੀ ਹੋ ਗਿਆ ਕੰਫਰਮ ਹੈ। ਜੇਕਰ ਬਾਹਰ ਜਾਣਾ ਬਈ, ਲਵਾਵੇਂ ਤੇ ਸੀਜ਼ਨ?
ਹਾਂ, ਲਵਾ।
ਉੱਧਰ ਜਾਏਗਾ ਤੂੰ?
ਨਹੀਂ, ਉੱਧਰ।
ਉੱਧਰ ਜਾਏਗਾ। 2 ਮਹੀਨੇ ਲੱਗ ਜਾਣੇ ਆ।
ਫਿਰ ਕੀ ਹੈ?
ਰੋਟੀ ਬੇਟਾਈਮੀ ਮਿਲਦੀ ਕਈ ਵਾਰ, ਇਹ ਨਹੀਂ ਵੀ ਰੋਟੀ ਆਪ ਨੂੰ ਪਕਾਉਣੀ ਪੈਂਦੀ ਆ।
ਫਿਰ ਕੀ ਹੈ?
ਪੱਕੀ ਗੱਲ ਹੈ? ਚਲੋ ਤੇਰੇ ਨਾਲ ਕਰਦੇ ਆਂ ਗੱਲ ਫਿਰ ਕਿਸੇ ਤਰ੍ਹਾਂ ਦੀ। ਤੇ ਰਾਣਾ ਕਹਿੰਦਾ ਜੀ ਮੈਂ ਚਲਿਆ ਜਾਊਂਗਾ ਬਾਹਰ, ਮਸ਼ੀਨ ਤੇ ਮੈਨੂੰ ਰੱਖ, ਮੈਂ ਤਿਆਰ ਆਂ ਜਾਣ ਨੂੰ। ਆ ਚੱਕ ਕਹੀ ਚੱਕ ਆਪਣੀ। ਆਂਹਦਾ ਮੈਂ ਤਿਆਰ ਆਂ ਜਾਣ ਨੂੰ। ਤੇ ਬਾਕੀ ਹੁਣ ਦੇਖਦੇ ਆਂ ਰਾਣਾ ਨਾਲ ਗੱਲਬਾਤ ਹੁੰਦੀ ਹੈ ਕਿ ਨਹੀਂ ਹੁੰਦੀ। ਬਾਕੀ ਤੁਸੀਂ ਕਮੈਂਟ ਜ਼ਰੂਰ ਦੱਸਿਓ ਰਾਣੇ ਨੂੰ ਪੈਸੇ ਕਿੰਨੇ ਚਾਹੀਦੇ ਆ। ਕਿੰਨੇ ਰਾਣਾ, ਕਿੰਨੇ ਨਾਲ ਸਰੂਗਾ ਤੇਰਾ?
ਜਿੰਨੇ ਮਰਜ਼ੀ ਦੇ ਦੇ।
ਉਹ ਦੱਸ ਦੇ ਮਾੜਾ ਜਿਹਾ ਦਿਲ ਦੀ ਗੱਲ ਵੀ ਇੰਨੇ ਚਾਹੀਦੇ ਆ ਮੈਨੂੰ।
10,000 ਚਾਹੀਦਾ।
10,000?
10-15 ਹਜ਼ਾਰ।
10 ਕਿ 15?
10-15 ਇੱਕੋ ਹੀ ਹੁੰਦਾ।
ਕਹਿੰਦਾ ਜੀ 10-15 ਹਜ਼ਾਰ ਤਾਂ ਮੈਨੂੰ ਚਾਹੀਦਾ ਹੀ ਚਾਹੀਦਾ। ਪਹਿਲਾਂ ਥੋੜ੍ਹੇ ਨਾਲ ਸਾਰ ਲੈ ਜੇ ਸਰਦਾ ਇਹਦਾ ਵੀ। ਕਿ ਮੈਂ ਨਾ ਪਹਿਲੇ ਚੈੱਕ ਕਰੀਏ ਵੀ ਤੂੰ ਬਾਹਰ ਜਾਣ ਦੇ ਲਾਇਕ ਦਾ ਹੈਗਾ ਜਾਂ ਨਹੀਂ ਹੈਗਾ, ਕੰਮ ਕਰ ਸਕਦਾ ਕਿ ਨਹੀਂ ਉੱਥੇ। ਹੈਂ? ਐਵੇਂ ਨਹੀਂ ਨਾ ਤੂੰ ਆਖਦੀਂ ਕਿਤੇ ਵੀ ਮੈਂ ਕਿਹਾ ਕੰਮ ਨਾ ਹੋਵੇ ਉੱਥੇ ਤੇ ਐਵੇਂ ਤੇ ਪੈਸੇ ਤੈਨੂੰ ਮੁਕਾ ਲਈਏ ਇੱਥੇ ਜਾ ਕੇ।
ਤੇ ਬਾਕੀ ਜਿੰਨੇ ਮਰਜ਼ੀ।
ਤੂੰ ਨਾ ਰਾਖੀ ਰੁਖੀ ਰੱਖੀਂ ਬਸ ਸਮਾਨ ਦੀ ਤੇ ਰੋਟੀਆਂ ਰੂਟੀਆਂ ਦੀ। ਠੀਕ ਹੈ, ਇੰਨਾ ਹੀ ਕੀਤੇ, ਇੰਨਾ ਹੀ ਬਹੁਤ ਆ ਤੈਨੂੰ।
ਹਾਂ, ਇਸ ਤਰ੍ਹਾਂ ਗੱਲ ਨਹੀਂ।
ਤੇ ਇਹ ਇੱਥੇ ਆ ਗਿਆ ਵੀ ਯਾਨੀ ਕਿ ਪਾਣੀ ਪਿੱਛੇ ਦਾ ਖੇਤ ਦੇ ਵਿੱਚ ਦੀ ਆਪਾਂ ਕੱਢਦੇ ਹੋਏ ਪਿੱਛੇ ਬਹੁਤ ਪਿੱਛੇ ਰਹਿੰਦਾ, ਯਾਨੀ ਕਿ ਸ਼ਾਮ ਤੱਕ ਆਊਗਾ। ਤੇ ਖਾਲਾ ਖੁਲਾ ਸਵਾਰਨ ਵਾਲਾ, ਤੁਹਾਨੂੰ ਪਤਾ ਆਪਣੇ ਬੰਦੇ ਵੀ ਪੂਰੇ ਐ ਚੰਟਣਾ, ਕੰਮ ਕਰਨ ਨੂੰ ਪੂਰੇ ਸ਼ੇਰ ਆ ਰਾਣੇ ਹੋਰੀਂ। ਤੇ ਤੁਹਾਨੂੰ ਖਾਲਾ ਦਿਖਾਉਣੇ ਵੀ ਰਾਣੇ ਹੋਰਾਂ ਦਾ ਵੀ ਕਿੰਨਾ ਕੁ ਖਾਲਾ ਸਵਾਰਿਆ, ਕਿਵੇਂ ਪਾਣੀ ਜਾਵੇਗਾ। ਆਹ ਦੇਖੋ, ਆਹ ਖਾਲਾ ਹੈ। ਤੇ ਅੱਗੇ 4.5 ਕਿੱਲੇ ਥਾਂ, ਉਹਨੂੰ ਪਾਣੀ ਲਾਉਣਾ ਤੇ ਨਾਲ ਫਿਰ ਗੁਆਂਢੀ ਦੇ ਭਰਨੇ ਹੀ ਭਰਨੇ ਆ, ਆਪਦੇ ਵੀ ਤੇ ਨਾਲ ਗੁਆਂਢੀਆਂ ਦੇ ਵੀ। ਆਪਣੇ ਮਨ ਓਨਾ ਪਾਣੀ ਉਧਰ ਜਾਊਗਾ, ਓਨਾ ਇੱਥੇ ਨਾਲ ਇੱਥੇ ਟੁੱਟੀ ਟੁੱਟੀ ਜਾਣਾ ਹੈ ਰਸਤੇ 'ਚ ਹੀ। ਤੇ ਰਾਣਾ, ਖਾਲਾ ਤਾਂ ਤੂੰ ਬਣਾਇਆ ਨਹੀਂ, ਕਿੰਨਾ ਟਾਈਮ ਹੋ ਗਿਆ ਤੂੰ ਘਰੇ ਲਗਾ ਫਿਰਦਾ ਹੈਂ?
ਵਿਆਹ ਹੋ ਗਿਆ, ਪਤਾ ਹੀ ਨਹੀਂ।
ਕੀ?
ਵਿਆਹ ਹੋ ਗਿਆ, ਪਤਾ ਨਹੀਂ।
ਵਿਆਹ ਤੇ ਗੱਲ ਪਤਾ ਲੈਣਾ ਕਿ ਹੁਣ ਪਾਣੀ ਛੱਡਣ ਸਿੱਧਾ ਆ ਗਿਆ ਤੂੰ, ਤੇ ਹੁਣ ਇੱਥੇ ਪਾਣੀ ਕਿਵੇਂ ਜਾਵੇਗਾ, ਤੂੰ ਇਹ ਦੱਸ ਮੈਨੂੰ। ਆਹ ਗੰਦ ਜਿਹਾ ਕੱਢ ਦਿੰਦਾ, ਇਹ ਅੜੇਗਾ ਸਾਰਾ। ਰਾਤ ਨੂੰ ਪਾਣੀ ਚੱਲਣਾ ਤੇ ਰਾਤ ਨੂੰ ਅੜੇਗਾ, ਰਸਤੇ 'ਚ ਅੜ ਜਾਂਦਾ, ਪਾਣੀ ਨਿਕਲਣਾ ਕੋਈ ਨਹੀਂ। ਹੱਥ ਨਾਲ ਕੱਢ ਦੇ ਮਾੜਾ ਜਿਹਾ ਜਿਹੜਾ।
ਸਿੰਧੂ ਲਾ ਕੇ ਨਾਲ।
ਸਿੰਧੂ ਇੱਥੇ ਕਿੱਥੇ ਆਉਂਦਾ ਪਿਆ?
ਨਾਲ ਵੀ ਲੱਗ ਪਿਆ।
ਕੱਢ ਦੇ ਇਹਨੂੰ।
ਦੋਵੇਂ ਲੱਗ ਪਏ।
ਇਹੋ ਅੜੀ ਜਾਏਗਾ, ਬਾਹਰ ਕੱਢ ਦੇ ਸਾਰਾ।